ਗੜ੍ਹਦੀਵਾਲਾ ਪੁਲਿਸ ਅਤੇ ਗੈਂਗਸਟਰ ਵਿਚਕਾਰ ਹੋਈ ਮੁੱਠਭੇੜ ਦੌਰਾਨ ਗੜ੍ਹਦੀਵਾਲਾ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਹੈ। ਘਟਨਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਗੜ੍ਹਦੀਵਾਲਾ 'ਚ ਪੈਂਦੇ ਪਿੰਡ ਭਾਣੋਵਾਲ ਕੰਢੀ ਕਨਾਲ ਨਹਿਰ ਦੇ ਸੈਫਨ ਦੇ ਨਜ਼ਦੀਕ ਦੀ ਹੈ, ਜਿੱਥੇ ਗੜ੍ਹਦੀਵਾਲਾ ਪੁਲਿਸ ਵੱਲੋਂ ਐਸਐਚਓ ਸਤਪਾਲ ਸਿੰਘ ਬਾਜਵਾ ਦੀ ਅਗਵਾਈ ਹੇਠ ਨਾਕਾ ਲਗਾਇਆ ਗਿਆ ਸੀ, ਤਾਂ ਸਾਹਮਣੇ ਤੋਂ ਆ ਰਹੀ ਇੱਕ ਕਾਰ ਨੂੰ ਰੋਕਣ ਦਾ ਇਸ਼ਾਰਾ ਦਿੱਤਾ ਗਿਆ ਤਾਂ ਕਾਰ ਚਾਲਕ ਨੇ ਕਾਰ ਭਜਾ ਲਈ। ਪੁਲਿਸ ਟੀਮ ਨੇ ਕਾਰ ਦਾ ਪਿੱਛਾ ਕੀਤਾ ਤਾਂ ਕਾਰ ਚਾਲਕ ਆਪਣਾ ਸੰਤੁਲਨ ਗਵਾ ਬੈਠਾ ਤੇ ਕਾਰ ਸਿੱਧੀ ਇੱਕ ਦਰਖਤ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਵਿੱਚ ਕਾਰ ਵਿੱਚੋਂ ਉਤਰ ਕੇ ਉਸ ਗੈਂਗਸਟਰ ਨੇ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੀ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਹਵਾਈ ਫਾਇਰ ਕੀਤਾ ਗਿਆ। ਗੈਂਗਸਟਰ ਵੱਲੋਂ ਚਲਾਈ ਇੱਕ ਗੋਲੀ ਪੁਲਿਸ ਦੀ ਗੱਡੀ ਵਿੱਚ ਵੱਜੀ ਤੇ ਇੱਕ ਪੁਲਿਸ ਦੇ ਨੇੜਿਓਂ ਨਿਕਲ ਗਈ। ਪੁਲਿਸ ਵੱਲੋਂ ਫਾਇਰ ਕੀਤੇ, ਜਿਸ ਦੌਰਾਨ ਇੱਕ ਫਾਇਰ ਉਸ ਦੇ ਪੈਰ ਵਿੱਚ ਜਾ ਵੱਜਾ ਤੇ ਪੁਲਿਸ ਨੇ ਮੁਸ਼ੱਕਤ ਕਰਨ ਉਪਰੰਤ ਗੈਂਗਸਟਰ ਨੂੰ ਕਾਬੂ ਕਰ ਲਿਆ। ਇਸ ਸੰਬੰਧੀ ਸੰਦੀਪ ਕੁਮਾਰ ਮਲਿਕ, ਐਸਐਸਪੀ ਹੁਸ਼ਿਆਰਪੁਰ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਲਗਾਏ ਨਾਕੇ ਦੌਰਾਨ ਇਹ ਸਫਲਤਾ ਪ੍ਰਾਪਤ ਹੋਈ ਹੈ। ਗੈਂਗਸਟਰ ਦੀ ਪਹਿਚਾਣ ਲਵਦੀਪ ਸਿੰਘ ਉਰਫ ਸਨੀ ਪੁੱਤਰ ਪ੍ਰਗਟ ਸਿੰਘ ਵਾਸੀ ਪਿੰਡ ਰਮਦਾਸਪੁਰ, ਥਾਣਾ ਗੜ੍ਹਦੀਵਾਲਾ, ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈ।
ਵਾਲ ਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾਂ ਦਾ ਸਮਗਲਰ ਹੈਗਾ, ਕਾਫੀ ਨੋਟੋਰੀਅਸ ਹੈਗਾ। ਇੱਥੇ ਕਾਫੀ ਲੋਕੀ ਉਹਦੇ ਤੋਂ ਪਰੇਸ਼ਾਨ ਸੀਗੇ। ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਹੀ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ ਦੋ ਮਹੀਨਿਆਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਤੇ ਬਹੁਤ ਸਾਰੇ ਜੋ ਸਮਗਲਰਸ, ਪੈਡਲਰਸ ਹੈ, ਉਹਨਾਂ ਨੂੰ ਅੰਦਰ ਭੇਜਿਆ ਹੈ। ਐਦਾਂ ਦੀ ਕੜੀ ਦੇ ਵਿੱਚ ਹੀ ਅਸੀਂ ਅਮੂਮਨ ਸਾਡੀ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ, ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਉਣ ਲੱਗੀ ਹੈ, ਤੇ ਅਸੀਂ ਅੱਜ ਇੱਥੇ ਭਾਨੋਵਾਲ ਜਿਹੜਾ ਇਹ ਪਿੰਡ ਪੈਂਦਾ, ਇੱਥੇ ਕੰਢੀ ਕਨਾਲ ਦੇ ਨਾਲ ਨੇੜੇ ਗੜ੍ਹਦੀਵਾਲ ਐਸਐਚਓ ਸਾਹਿਬ, ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ। ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਇਹ ਨੋਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ, ਲਵਦੀਪ ਸਿੰਘ ਉਰਫ ਸੰਨੀ, ਜਿਹਦੇ ਤੇ ਪਹਿਲਾਂ ਵੀ ਕਾਫੀ ਪਰਚੇ ਐਨਡੀਪੀਐਸ ਐਂਡ ਲੜਾਈ ਝਗੜੇ ਦੇ ਦਰਜ ਹੈ, ਉਹ ਇੱਥੋਂ ਜਾ ਕੇ ਤੇ ਫਾਰਮਾਸਿਊਟੀਕਲ ਡਰੱਗਸ ਸਪਲਾਈ ਕਰਦਾ ਹੈ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਇੱਕ ਸੈਕਲੂਡਡ ਥਾਂ ਹੈ, ਆਵਾਜਾਈ ਵੀ ਬਹੁਤ ਘੱਟ ਹੈ, ਇਹਨੂੰ ਵਰਤ ਕੇ ਇੱਥੋਂ ਸਪਲਾਈ ਕਰਦਾ ਸੀਗਾ। ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ, ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ, ਉਹਨੇ ਆਪਣੀ ਗੱਡੀ ਭਜਾ ਲਈ ਤੇ ਗੱਡੀ ਉਹਦੀ ਪਿੱਛ ਅ, ਜਾ ਕੇ ਪੇੜ ਦੇ ਵਿੱਚ ਵੱਜੀ। ਉਤਰਦੇ ਸਾਰ ਹੀ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਜਵਾਬੀ ਫਾਇਰਿੰਗ ਦੇ ਵਿੱਚ ਸਾ- ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ, ਬਟ ਉਹਨੇ ਫਿਰ ਇੱਕ ਹੋਰ ਫਾਇਰ ਕਰਤਾ, ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਟ ਕੀਤਾ, ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਉਹਦੇ ਪਾਂਵ ਦੇ ਵਿੱਚ ਲੱਗੀ ਹੈਗੀ। He has been taken to the Civil Hospital Dasuya. ਸਾਡੀ ਪਾਰਟੀ ਲੈ ਗਈ ਹੈ ਉਹਨੂੰ ਮੈਡੀਕਲ ਕੇਅਰ ਦਿਵਾਉਣ ਵਾਸਤੇ। ਇਹਦੀ ਸਰਚ ਐਂਡ ਉਹਦੇ ਪੋਜ਼ੈਸ਼ਨ ਦੇ ਵਿੱਚੋਂ ਇੱਕ ਬੱਤੀ ਬੋਰ ਦਾ ਦੇਸੀ ਕੰਟਰੀ ਮੇਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ, ਦੋ ਯੂਜ਼ਡ ਐਮਟੀ ਕਾਰਟ੍ਰਿਜਸ ਐਂਡ ਨਾਲ ਦਸ ਹਜ਼ਾਰ ਡਰੱਗ ਮਨੀ ਤੇ ਨੀਅਰ ਅਬਾਊਟ ਛੇ ਸੌ ਕੇ ਅਰਾਊਂਡ ਇੰਟੌਕਸੀਕੈਂਟ ਟੈਬਲੇਟਸ ਸਾਨੂੰ ਬਰਾਮਦਗੀ ਹੋਈ। ਇਹ ਕਾਫੀ ਅੱਛੀ ਉਪਲਬਧੀ ਹੈ ਜੋ ਕਿ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੋਰ ਸਾਡੀ ਫੋਰਸ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਕੋਈ ਵੀ ਨਸ਼ਾ ਤਸਕਰ ਅਗਰ ਹੁਸ਼ਿਆਰਪੁਰ ਜ਼ਿਲ੍ਹੇ ਪੰਜਾਬ ਦੇ ਵਿੱਚ ਕੰਮ ਕਰਦਾ ਹੈ ਤੇ ਸਖਤ ਤੋਂ ਸਖਤ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇੱਦਾਂ ਦਾ ਕੋਈ ਉਹਨਾਂ ਦੇ ਏਰੀਏ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ?
ਦੇਖੋ ਜੀ, ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ। ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਉਂਦੀ ਹੈ। ਅਸੀਂ ਕਾਫੀ ਐਫ ਆਈ ਆਰ ਦਰਜ ਕੀਤੀ ਹੈ, ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਅ, ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਹੈ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਐਦਾਂ ਇਹ ਜਿਹੜੀ ਮੁਹਿੰਮ ਹੈ, ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ, ਸਰਕਾਰ ਪੰਜਾਬ ਪੁਲਿਸ ਦੀ ਨਹੀਂ ਹੈਗੀ, ਇਹ ਲੋਕਾਂ ਦੀ ਮੁਹਿੰਮ ਹੈ। ਆਪਾਂ ਪੰਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਉਣਾ ਹੈ, ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰਨ, ਸਰਕਾਰ ਦਾ, ਪੁਲਿਸ ਦਾ, ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਹਨਾਂ ਤੇ ਸਕੰਜਾ ਕੱਸ ਸਕੀਏ। ਜਿਹੜੇ ਕਿ ਐਡਿਕਟਸ ਹੈਗੇ, ਉਹਨਾਂ ਨੂੰ ਬਾਹਰ ਨਿਕਾਲ ਕੇ ਇਸ ਕੋਹੜ ਦੇ ਵਿੱਚੋਂ ਭਰਤੀ ਕਰਾਈਏ ਐਡਿਕਟ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਓਟ ਸੈਂਟਰਸ, ਰੀਹੈਬ ਸੈਂਟਰਸ ਦੇ ਵਿੱਚ, ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਹੈ, ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕੀਤੀ ਜਾਵੇ।
ਸਰ, ਕਿਸੇ ਨੂੰ ਆਪਣੇ ਪੁਲਿਸ ਮੁਲਾਜ਼ਮ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ?
ਨਹੀਂ, ਉਹ ਬਚਾ ਰਹਿ ਗਿਆ ਜੀ, ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ, ਉਹਦੇ ਵਿੱਚ ਇੱਕ ਰਾਉਂਡ ਵੱਜਿਆ ਹੈਗਾ, ਬਟ ਫੋਰਚੂਨੇਟਲੀ ਸਾਡੇ ਕਿਸੇ ਮੁਲਾਜ਼ਮ ਦਾ ਐਦਾਂ ਨੁਕਸਾਨ ਨਹੀਂ ਹੋਇਆ।